ਰਾਜਸਥਾਨ ਤੋਂ ਆਈ ਇੱਕ ਅਨੋਖੀ ਘਟਨਾ ਸਾਹਮਣੇ, ਪੋਸਟਮਾਰਟਮ ਰਿਪੋਰਟ ਨੇ ਐਲਾਨ ਦਿੱਤਾ ਸੀ ਮ੍ਰਿਤਕ। ਚਾਰ ਘੰਟੇ ਡੀਪ ਫਰੀਜ਼ਰ ਦੇ ਵਿੱਚ ਰੱਖਿਆ ਗਿਆ ਇਹ ਮੁਰਦਾ ਤੇ ਸ਼ਮਸ਼ਾਨ ਘਾਟ ਜਾਣ ਤੇ ਜਿੰਦਾ ਹੋ ਉੱਠਿਆ ਮ੍ਰਿਤਕ ਐਲਾਨਿਆ ਹੋਇਆ ਵਿਅਕਤੀ। ਜੀ ਹਾਂ, ਦੱਸ ਦਈਏ ਕਿ ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਜਦੋਂ ਕੋਈ ਵਿਅਕਤੀ ਇਸ ਜਹਾਨੋਂ ਚਲਿਆ ਜਾਵੇ ਤਾਂ ਉਹ ਕਦੀ ਵੀ ਵਾਪਸ ਨਹੀਂ ਆਉਂਦਾ। ਜਿਸ ਦੇ ਸਾਹ ਇੱਕ ਵਾਰ ਖਤਮ ਹੋ ਜਾਣ, ਦੁਬਾਰਾ ਉਸ ਸਰੀਰ ਦੇ ਵਿੱਚ ਸਾਹ ਨਹੀਂ ਪੈਂਦੇ, ਪਰੰਤੂ ਇਹ ਗੱਲ ਸੱਚ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਰਾਜਸਥਾਨ ਦੇ ਵਿੱਚ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿਅਕਤੀ ਨੂੰ ਪੋਸਟਮਾਰਟਮ ਰਿਪੋਰਟ ਦੇ ਵਿੱਚ ਮ੍ਰਿਤਕ ਐਲਾਨ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਚਾਰ ਘੰਟੇ ਉਸ ਨੂੰ ਡੀਪ ਫਰੀਜ਼ਰ ਦੇ ਵਿੱਚ ਵੀ ਰੱਖ ਦਿੱਤਾ ਸੀ, ਪਰੰਤੂ ਉਸ ਤੋਂ ਬਾਅਦ ਜਦੋਂ ਉਸ ਨੂੰ ਸ਼ਮਸ਼ਾਨ ਘਾਟ ਲੈ ਕੇ ਜਾਇਆ ਗਿਆ, ਉੱਥੇ ਉਹਦਾ ਸੰਸਕਾਰ ਕਰਨ ਲੱਗੇ ਉਸ ਦੇ ਪਰਿਵਾਰ ਵਾਲੇ, ਤਾਂ ਉਹ ਵਿਅਕਤੀ ਉੱਠ ਕੇ ਬੈਠ ਗਿਆ ਤੇ ਉਹ ਜਿੰਦਾ ਹੋ ਗਿਆ। ਜੀ ਹਾਂ, ਇਹ ਬਿਲਕੁਲ ਸੱਚ ਘਟਨਾ ਹੈ ਜਿਹੜੀ ਕਿ ਰਾਜਸਥਾਨ ਦੇ ਝੁੰਝਨੂ ਏਰੀਆ ਤੋਂ ਸਾਹਮਣੇ ਆਈ ਹੈ। ਇੱਥੇ ਇੱਕ ਰੋਹਿਤਾਸ਼ ਨਾਮ ਦਾ ਵਿਅਕਤੀ, ਜਿਹੜਾ ਕਿ ਮਾਨਸਿਕ ਤੌਰ ਤੇ ਵਿਕਸਿਤ ਸੀ, ਬਹੁਤਾ ਮਾਨਸਿਕ ਤੌਰ ਤੇ ਵਧੀਆ ਉਹਦਾ ਸੰਤੁਲਨ ਨਹੀਂ ਸੀ ਤੇ ਉੱਦਾਂ ਵੀ ਦਿਵਿਆਂਗ ਸੀ, ਉਸ ਨੂੰ ਬੀਡੀਕੇ ਹਸਪਤਾਲ, ਜਿਹੜਾ ਕਿ ਝੁੰਝਨੂ ਦਾ ਇੱਕ ਮੰਨਿਆ ਪੰਨਿਆ ਮੰਨਿਆ ਪਰਮੰਨਿਆ ਹਸਪਤਾਲ ਹੈ, ਜਿਹੜਾ ਕਿ ਰਾਜਸਥਾਨ ਦੇ ਵਿੱਚ ਆਪਣਾ ਇੱਕ ਨਾਮ ਰੱਖਦਾ ਹੈ, ਇੱਥੇ ਲੈ ਕੇ ਜਾਇਆ ਗਿਆ। ਦੱਸਿਆ ਜਾ ਰਿਹਾ ਕਿ ਉਸ ਨੂੰ ਇਲਾਜ ਕਰਨ ਦੇ ਲਈ ਆਈਸੀਯੂ ਵਿੱਚ ਵੀ ਭਰਤੀ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਪੋਸਟਮਾਰਟਮ ਰਿਪੋਰਟ ਵੀ ਆ ਗਈ, ਜਿਸ ਦੇ ਵਿੱਚ ਸਪਸ਼ਟ ਸ਼ਬਦਾਂ ਵਿੱਚ ਇਹ ਗੱਲ ਲਿਖੀ ਗਈ ਸੀ ਕਿ ਰੋਹਿਤਾਸ਼ ਦੀ ਮੌਤ ਹੋ ਚੁੱਕੀ ਹੈ। ਪਰੰਤੂ ਉਸ ਦੀ ਲਾਸ਼ ਨੂੰ ਜਦੋਂ ਉਸਦੇ ਪਰਿਵਾਰ ਵਾਲਿਆਂ ਨੂੰ ਸੌਂਪਿਆ ਗਿਆ ਤਾਂ ਕੁਝ ਵਕਤ ਉਸ ਵਿਅਕਤੀ ਨੂੰ, ਰੋਹਤਾਸ਼ ਨੂੰ ਚਾਰ ਘੰਟੇ ਫਰੀਜ਼ਰ ਦੇ ਵਿੱਚ ਵੀ ਰੱਖਿਆ ਗਿਆ। ਉਸ ਤੋਂ ਬਾਅਦ ਉਸਦੇ ਪਰਿਵਾਰ ਵਾਲੇ ਜਦੋਂ ਉਸ ਨੂੰ ਲੈ ਕੇ ਗਏ ਤੇ ਸ਼ਮਸ਼ਾਨ ਘਾਟ ਵਿੱਚ ਉਸਦਾ ਸੰਸਕਾਰ ਕਰਨ ਲੱਗੇ ਤਾਂ ਉਹ ਵਿਅਕਤੀ ਉੱਠ ਕੇ ਬੈਠ ਗਿਆ। ਕਹਿਣ ਦਾ ਭਾਵ ਕਿ ਰੋਹਤਾਸ਼ ਜਿੰਦਾ ਹੈ। ਤਾਂ ਉਸ ਵਕਤ ਪਰਿਵਾਰ ਵਾਲਿਆਂ ਵਿੱਚ ਤੇ ਜਿੰਨੇ ਵੀ ਲੋਕ ਉਸ ਵਕਤ ਉੱਥੇ ਸ਼ਾਮਿਲ ਸਨ, ਸਾਰਿਆਂ ਦੇ ਵਿੱਚ ਹੜਕੰਪ ਮਚ ਗਿਆ। ਸਾਰਿਆਂ ਦੇ ਵਿੱਚ ਇੱਕ ਅਜਿਹੀ ਭਾਵਨਾ ਫੈਲ ਗਈ ਕਿ ਇਹ ਕਿਵੇਂ ਹੋ ਸਕਦਾ ਹੈ। ਦੱਸ ਦਈਏ ਕਿ ਇਹ ਰੋਹਤਾਸ਼ ਨਾਂ ਦਾ ਵਿਅਕਤੀ, ਜਿਸ ਨੂੰ ਆਈਸੀਯੂ ਵਿੱਚ ਵੀ ਰੱਖਿਆ ਗਿਆ ਸੀ, ਉਹ ਮ੍ਰਿਤਕ ਐਲਾਨਣ ਤੋਂ ਬਾਅਦ ਹੁਣ ਜਿੰਦਾ ਹੋ ਗਿਆ। ਇਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਰਿਪੋਰਟ ਦਰਜ ਕਰਾਈ ਤੇ ਇਸ ਹਸਪਤਾਲ ਦੇ ਇਹ ਤਿੰਨੇ ਨਾਮੀ ਡਾਕਟਰ, ਜਿਨ੍ਹਾਂ ਨੇ ਰੋਹਤਾਸ਼ ਦਾ ਇਲਾਜ ਕੀਤਾ ਸੀ ਤੇ ਉਸ ਨੂੰ ਮ੍ਰਿਤਕ ਐਲਾਨਿਆ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਜੀ ਹਾਂ, ਇੱਕ ਅਨੋਖੀ ਤੇ ਅਜੀਬ ਘਟਨਾ ਹੈ ਜਦੋਂ ਇੱਕ ਮ੍ਰਿਤਕ ਐਲਾਨਿਆ ਹੋਇਆ ਵਿਅਕਤੀ ਜਿੰਦਾ ਹੋ ਉੱਠੇ ਤੇ ਇਸ ਤੋਂ ਵੀ ਅਹਿਮ ਗੱਲ ਇਹ ਹੈ ਕਿ ਉਸ ਨੂੰ ਚਾਰ ਘੰਟੇ ਫਰੀਜ਼ਰ ਦੇ ਵਿੱਚ ਵੀ ਰੱਖਿਆ ਗਿਆ ਸੀ, ਜਦੋਂ ਉਸਦੇ ਸਾਹ ਬਿਲਕੁਲ ਬੰਦ ਸਨ, ਉਸਦੇ ਸਾਹ ਨਹੀਂ ਚੱਲਦੇ ਸਨ ਤੇ ਰਿਪੋਰਟ ਨੇ ਵੀ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਸੀ। ਹੁਣ ਉਹ ਵਿਅਕਤੀ ਜਿੰਦਾ ਹੋ ਗਿਆ ਹੈ। ਇਹ ਇੱਕ ਕੁਦਰਤ ਦਾ ਕ੍ਰਿਸ਼ਮਾ ਹੈ, ਜਦੋਂ ਕਿਸੇ ਦੇ ਸਾਹ ਇੱਕ ਵਾਰ ਖਤਮ ਹੋ ਜਾਣ ਤਾਂ ਕੁਦਰਤ ਸਾਹ ਪਾ ਵੀ ਸਕਦੀ ਹੈ, ਜਾਂ ਕਹਿ ਲਈਏ ਕਿ ਡਾਕਟਰਾਂ ਦੀ ਲਾਪਰਵਾਹੀ ਸੀ ਜਿਸ ਤੱਕ ਖਮਿਆਜਾ ਹੁਣ ਡਾਕਟਰ ਭੁਗਤ ਰਹੇ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।